ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 17 ਕੁੰਡੇ ਪਾਏ ਆ ਜੀ। ਪੰਜ ਪੰਜ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਣਾ ਸਾਈਡ ਤੇ ਹੈ। ਡਿਜ਼ਾਈਨ ਬਹੁਤ ਸੋਹਣਾ, ਦੋ ਕਲਰ 'ਚ ਬਣਾਵਾਂਗੇ ਆਪਾਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਪਾਂ ਬਚੇ ਖੁਚੇ ਰੰਗਾਂ ਦੇ ਨਾਲ ਬਣਾ ਸਕਦੇ ਹਾਂ। ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਜਲਦੀ ਵੀ ਬਹੁਤ ਬਣਦਾ, ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਲਿਓ ਜੀ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਇੱਥੇ ਆਪਾਂ ਆਪਣਾ ਦੂਸਰਾ ਕਲਰ ਲਾਵਾਂਗੇ। ਆਪਾਂ ਆਹ ਵਾਲਾ ਕੁੰਡਾ ਬਣਾ ਵੀ ਸਕਦੇ ਹਾਂ ਤੇ ਤਾਰ ਵੀ ਸਕਦੇ ਹਾਂ। ਆਪਾਂ ਬਣਾ ਲਵਾਂਗੇ। ਪੰਜ ਕੁੰਡੇ ਬਣਾਵਾਂਗੇ ਇਸ ਰੰਗ ਦੇ। ਲਓ ਜੀ, ਇਸ ਕੁੰਡੇ ਸਣੇ ਆਪਾਂ ਪੰਜ ਕੁੰਡੇ ਬਣਾ ਲਏ, ਇੱਕ ਕੁੰਡਾ ਆਪਾਂ ਤਾਰ ਲਵਾਂਗੇ। ਪੰਜ ਕੁੰਡੇ ਫਿਰ ਬਣਾ ਲਵਾਂਗੇ। ਇੱਕ ਕੁੰਡਾ ਫਿਰ ਤਾਰ ਲਵਾਂਗੇ ਤੇ ਲਾਸਟ ਵੀ ਆਪਣੇ ਕੋਲੇ ਪੰਜ ਕੁੰਡੇ ਆ, ਆਪਾਂ ਸਾਰੇ ਸਿੱਧੇ ਬਣਾ ਲੈਣੇ ਆ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਤਾਰਿਆ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਆਹ ਵਾਲਾ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ। ਆਪਾਂ ਇੱਥੇ ਇੱਕ ਇੱਕ ਕੁੰਡਾ ਘੱਟ ਪਾਇਆ ਸਾਈਡ ਤੇ ਕਰਕੇ, ਨਹੀਂ ਤਾਂ ਵਿੱਚ ਪੰਜ ਪੰਜ ਕੁੰਡੇ ਹੀ ਆਉਂਦੇ ਆ ਜੀ। ਚਲੋ ਜੀ, ਆਪਾਂ ਬਣਾਵਾਂਗੇ ਹੁਣ ਤੀਜੀ ਸਿਲਾਈ ਆਪਣੀ। ਤੀਜੀ ਸਿਲਾਈ ਆਪਾਂ ਇਸ ਰੰਗ ਦੀ ਬਣਾਵਾਂਗੇ, ਚਿੱਟੇ ਦੀ। ਇਹ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾਵਾਂਗੇ। ਜਿਹੜਾ ਕੁੰਡਾ ਆਪਾਂ ਤਾਰਿਆ ਸੀ ਉਹ ਵੀ ਆਪਾਂ ਨਾਲ ਬਣਾ ਲੈਣਾ। ਹੁਣ ਆਪਾਂ ਆਹ ਕੁੰਡਾ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਇੱਧਰੋਂ ਵੀ ਆਪਾਂ ਇਹ ਸਿਲਾਈ ਸਾਰੀ ਸਿੱਧੀ ਬਣਾਵਾਂਗੇ। ਉਲਟੀ ਸਾਈਡ ਤੋਂ ਚਿੱਟੇ ਰੰਗ ਵਾਲੀ ਸਿਲਾਈ ਜਿਹੜੀ ਆਪਾਂ ਸਿੱਧੀ ਬਣਾਵਾਂਗੇ। ਇਹ ਆਪਣੀ ਚੌਥੀ ਸਿਲਾਈ ਹੈ ਜੀ। ਤੇ ਹੁਣ ਆਪਾਂ ਫਿਰ ਆਹ ਵਾਲਾ ਕਲਰ ਲਾਵਾਂਗੇ। ਇਹਦੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਫਿਰ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ ਇਸ ਰੰਗ ਦੇ, 2, 3, 4, 5। ਹੁਣ ਆਪਣਾ ਜਿਹੜਾ ਆਹ ਵਾਲਾ ਕੁੰਡਾ ਸੀ ਇਹ ਆਪਣਾ ਵਿੱਚ ਆ ਗਿਆ। ਦੋ ਦੋ ਕੁੰਡੇ ਆਪਾਂ ਸਾਈਡਾਂ ਤੋਂ ਲੈ ਲਏ। ਪੰਜ ਕੁੰਡੇ ਸਿੱਧੇ ਬਣਾਵਾਂਗੇ, ਫਿਰ ਇੱਕ ਕੁੰਡਾ ਤਾਰ ਦਾਂਗੇ, ਦੋ ਕੁੰਡੇ ਸਿੱਧੇ। ਉਲਟੀ ਸਾਈਡ ਆ ਗਏ ਆਪਾਂ। ਹੁਣ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਆ ਜਿਹੜਾ ਕੁੰਡਾ ਤਾਰਿਆ ਸੀ ਇਹਨੂੰ ਤਾਰ ਲਵਾਂਗੇ। ਪੰਜ ਕੁੰਡੇ ਸਿੱਧੇ। ਫਿਰ ਆ ਕੁੰਡਾ ਤਾਰਾਂਗੇ, ਪੰਜ ਕੁੰਡੇ ਸਿੱਧੇ।
ਲਓ ਜੀ, ਹੁਣ ਆਪਾਂ ਚਿੱਟੇ ਰੰਗ ਦੀ ਸਿਲਾਈ ਫਿਰ ਤੋਂ ਬਣਾਵਾਂਗੇ। ਸਿੱਧੇ ਪਾਸੇ ਤੋਂ ਆਪਾਂ ਇਹ ਸਿਲਾਈ ਪੂਰੀ ਸਿੱਧੀ ਬਣਾਵਾਂਗੇ। ਉਲਟੀ ਸਾਈਡ ਤੋਂ ਵੀ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਕਰਕੇ ਚਾਰ ਚਾਰ ਸਲਾਈਆਂ ਪਾਉਂਦੇ ਜਾਵਾਂਗੇ ਤਾਂ ਚਾਰ ਸਲਾਈਆਂ 'ਚ ਆਪਣਾ ਇੱਕ ਡਿਜ਼ਾਈਨ ਬਣ ਜਾਂਦਾ, ਫਿਰ ਚਾਰ ਸਲਾਈਆਂ 'ਚ ਇੱਕ ਡਿਜ਼ਾਈਨ ਬਣ ਜਾਂਦਾ ਜੀ। ਚਾਰ ਚਾਰ ਸਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਹੁਣ ਆਪਾਂ ਫਿਰ ਆਹ ਵਾਲੀ ਸਿਲਾਈ ਦੂਜੇ ਰੰਗ ਦੀ ਪਾਵਾਂਗੇ। ਹੁਣ ਆਪਾਂ ਜਿਵੇਂ ਪਹਿਲਾਂ ਵਾਲੀ ਸਿਲਾਈ ਪਾਈ ਸੀ, ਇਸ ਤਰ੍ਹਾਂ ਪਾ ਲਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਦੇਖੋ ਇਸ ਤਰ੍ਹਾਂ ਅੱਗੇ ਤੋਂ ਅੱਗੇ ਬਣਦਾ ਜਾਊਗਾ ਜੀ। ਥੋੜ੍ਹਾ ਜ਼ਿਆਦਾ ਬਣਿਆ ਦਿਖਾਉਂਦੇ ਹਾਂ। ਦੇਖੋ ਕਿੰਨਾ ਸੋਹਣਾ ਲੱਗਦਾ। ਇਹੀ ਜੇ ਆਪਣੇ ਕੋਲੇ ਆਪਾਂ ਆਹ ਵਾਲੇ ਕਲਰ ਅਲੱਗ-ਅਲੱਗ ਪਾਵਾਂਗੇ ਤਾਂ ਵੀ ਬਹੁਤ ਸੋਹਣਾ ਬਣ ਕੇ ਆਊਗਾ ਜੀ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਚਲੋ ਜੀ, ਮਿਲਦੇ ਆ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।